ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਗੱਭਣ ਆ, ਕੋਈ ਬੱਚੇ ਵਾਲੀ ਤੇ ਕੋਈ ਬੱਚੇ ਤੋਂ ਬਿਨਾਂ ਵਾ। ਤੇ ਬਾਕੀ ਹਰ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਸਾਡੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਖੜੋ ਜੀ। ਪਸ਼ੂ ਤੁਸੀਂ ਖਰੀਦਣਾ ਵਾ, ਪੈਸੇ ਤੁਸੀਂ ਖਰਚਣੇ ਆ ਤੇ ਆਪਣਾ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਤੇ ਫੇਰ ਹੀ ਪਸ਼ੂ ਖਰੀਦਿਆ ਕਰੋ ਜੀ। ਇਹ ਜ਼ਿੰਮੇਵਾਰੀਆਂ ਜਿਹੜੀਆਂ ਤੁਹਾਡੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਮਾਲ ਭਾਜੀ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ ਜੋ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ ਹੈ।
ਹਾਂਜੀ, ਕ੍ਰੋਸ ਗਰਮੀ ਵਾਲਾ ਭਾਜੀ ਮਾਲ ਆ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੂੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਪਚੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਜੀ।
ਠੀਕ ਹੈ।
ਹਾਂਜੀ, ਚਾਰ ਵਹਿੜਾਂ ਭਾਜੀ, ਤਿੰਨ ਸੂਈਆਂ ਸਾਈਆਂ, ਇੱਕ ਸੂਣ ਵਾਲੀ ਜੋ।
ਅੱਜ ਹੈਗੀਆਂ ਚਾਰ ਗਾਵਾਂ ਹਨਾ ਆਪਣੇ ਕੋਲ, ਇੱਕ ਸੂਣ ਵਾਲੀ ਹੈ।
ਹਾਂਜੀ
ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ, ਇਹ ਭਾਜੀ ਹੁਣੇ ਲਿਆਂਦੀ ਵੱਛੀ।
ਠੀਕ ਆ।
ਹਾਂਜੀ, ਉਹਨਾਂ ਵੱਛੀ ਨਹੀਂ ਦਿੱਤੀ, ਦਿਨ ਅਠਾਰਾਂ ਵੀਹ ਦਿਨ ਹੋਏ ਜੇ ਸੂਈ ਨੂੰ।
ਅੱਛਾ,
ਦੁੱਧ ਹੋਊ ਭਾਜੀ ਚੌਦਾਂ ਕਿਲੋ, ਪਾ ਤੇਰਾਂ ਕਿਲੋ ਆਪਣਾ ਕੋਈ ਪੱਕਾ ਮੰਨੇ।
ਤੇਰਾਂ ਕਿੱਲੋ ਹੈਗਾ ਪੱਕਾ ਦੁੱਧ।
ਪੱਕਾ ਭਾਜੀ ਹੋਊਗਾ ਤੇਰਾਂ ਕਿਲੋ। ਬਾਕੀ ਸ਼ਾਈਨਿੰਗ ਵਾਲੀ ਵੱਡੀ ਵੈੜ ਜੋ ਭਾਜੀ,
ਚਲੋ ਤੋਰੋ। ਬਾਕੀ ਚਲੋ ਇਹ ਕਿਹੜੀ ਮੰਡੀ 'ਚ ਬੱਝੀ ਆ, ਘਰ 'ਚ ਬੱਝੀ ਆ, ਦੋ ਟਾਈਮ ਇਹਦੀ ਚਵਾਈ ਹੋ ਜਾਣੀ ਆ।
ਵੀਰ ਭਰਾ ਨੂੰ ਖਾ ਦੇ। ਬਾਕੀ ਯਾਰ ਭਾਜੀ ਫੇਸ ਕੁਆਲਿਟੀ ਖਾ ਦਿਓ ਜੀ। ਬਾਕੀ ਵੱਡੀ ਵੈੜ ਜੋ ਬੜੀ ਬੜੀ ਹੈ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਵਜਨ 'ਚ ਚੰਗੀ ਆ, ਹੈਗੀ ਵੀ ਹੈ। ਚਲੋ ਸਾਰੀਆਂ ਗਰਮੀਆਂ ਵਾਲੀਆਂ ਵਾ।
ਬਾਕੀ ਯਾਰ ਭਾਜੀ ਹੈ ਠੰਡੀ ਸੀਲ ਜੋ ਵੈੜ ਆ, ਵੇਖ ਖਾ ਲਓ, ਹੱਥ ਨੂੰ ਖਾ ਲਓ ਭਾਜੀ।
ਥਾਣੇ ਤੇ ਆਪਾਂ ਦੇਖ ਸਕਦੇ ਹਾਂ।
ਚੋਣ ਚਾਣ ਭਾਜੀ ਐ ਪੋਲੀ ਜੋ।
ਠੀਕ ਹੈ,
ਹਾਂਜੀ,
ਠੀਕ ਹੈ ਜੀ,
ਬਾਕੀ ਭਾਜੀ ਕੋਈ ਇਹਨੂੰ ਪਹਾੜਾ ਨਹੀਂ ਪਾਉਣਾ, ਕੋਈ ਇਹਨੂੰ ਵੰਗਾ ਨਹੀਂ ਚ ਪਾਉਣਾ।
ਠੀਕ ਹੈ।
ਹਾਂਜੀ, ਆਹ ਲਓ।
ਤੇ ਬਾਕੀ ਇਹ ਆ ਵੀ ਚਲੋ ਦੁੱਧ ਤੁਸੀਂ ਘਰੋਂ ਚਵਾ ਦੇਣਾ ਵਾ।
ਦੁੱਧ ਭਾਜੀ ਤੇਰਾਂ ਕਿਲੋ ਐ ਰੈਡੀ ਹੋਊਗਾ ਥੱਲੇ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਕਰਾਉਣ ਨੂੰ ਪੈਂਤੀ ਦਾ ਤੀਹ ਹਜ਼ਾਰ ਰੁਪਏ ਦੇ ਦਈਏ, ਦੋ ਹਜ਼ਾਰ ਬਾਈ ਛੋ ਅਠਾਈ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਕਰ ਦੋ ਛੋਟ ਛਾਟ ਹੋਰ ਕਰਨੀ। ਠੀਕ ਹੈ ਜੀ।
ਜੇ ਤੇ ਭਾਜੀ ਹੁੰਦੀ ਵੱਛੀ ਮਗਰ ਫਿਰ ਤੇ ਵੈੜ ਹੈਗੀ ਚਾਲੀ ਹਜ਼ਾਰ ਦੀ, ਪਰ ਉਹਨਾਂ ਵੱਛੀ ਨਹੀਂ ਜੇ ਦਿੱਤੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ।
ਇਹ ਸੂਈ ਹਰੇ ਭਾਜੀ ਇਹਨੂੰ ਨੌ ਦਸ ਦਿਨ ਹੋਏ ਵੱਛਾ ਇਹਦੇ ਮਗਰ ਜੋ।
ਠੀਕ ਆ,
ਦੁੱਧ ਭਾਈ ਦਸ ਲੀਟਰਾਂ ਤੋਂ ਬਾਹਰ ਹੀ ਦਸ ਕਿਲੋ ਆਪਣਾ ਪੱਕਾ ਲਾਵੇ ਥੱਲੇ।
ਤੋਰੋ ਹਾਂ ਫਿਰ ਇੱਕ ਵਾਰੀ।
ਇਹ ਵੀ ਕ੍ਰਾਸ ਟਾਈਪ ਜੇ।
ਅੱਜ ਲੈ ਆਓ ਜੀ।
ਬਾਕੀ ਵੀਰ ਜੀ ਇਹ ਵੀ ਹੈ ਠੰਡੀ ਸੀਲ, ਇਹਦਾ ਚਵਾਜ ਵਿਖਾ ਦਿੰਦੇ ਜੀ।
ਇਹਦਾ ਵੀ ਕਹਿੰਦੇ ਵੀ ਬੱਚਾ ਲਾ ਕੇ ਵਿਖਾ ਹੀ ਦਿੰਦੇ ਆ।
ਬਾਕੀ
ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ, ਚਵਾ ਭਾਜੀ ਇਹਨੂੰ ਮੈਂ ਰੂ ਵਰਗਾ ਪੋਲਾ ਜੋ।
ਠੀਕ ਹੈ ਜੀ।
ਹਾਂਜੀ, ਹੈ ਵੀਰ ਜੀ ਠੰਡੀ ਸੀਲ ਜੋ ਬਿਨਾਂ ਮੰਗੇ ਤੋਂ।
ਤੇ ਥਣ ਥੁਣ ਪੂਰੇ ਜੇ?
ਥਣ ਥੁਣ ਐ ਭਾਜੀ ਚੌਵੇਂ ਬਰਾਬਰ ਇੱਕੋ ਜੇ।
ਅੱਛਾ, ਤੇ ਮੁੱਲ ਫਿਰ ਇਹਦਾ
ਹਾਂਜੀ, ਮੁੱਲ ਵੀਰ ਜੀ ਦਾ ਛੋਟਾ ਜਿਹਾ ਹੀ ਆ।
ਕਿੰਨਾ ਕੁ?
ਮੁੱਲ ਇਹਦਾ ਭਾਵੇਂ ਤੀਹ ਕਰਾ ਲਓ, ਅਠਾਈ ਹਜ਼ਾਰ ਦੇ ਦਈਏ।
ਕਰ ਦੋ ਥੋੜੀ ਬਹੁਤ ਛੋਟ ਹੋਰ।
ਅਠਾਈ ਚੋਂ ਭਾਜੀ ਹਜ਼ਾਰ ਛੋੜ ਸਤਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਕੋਈ ਨਹੀਂ ਭਾਈ, ਛੋਟ ਛੱਪਾ ਕਰਦਾ ਮੌਕੇ ਤੇ।
ਠੀਕ ਹੈ ਜੀ।
ਹਾਂਜੀ, ਇਹ ਹਰ ਭਾਈ ਜਰਸੀ ਕ੍ਰੋਸ ਵੈੜ, ਇੱਥੇ ਦੁੱਧ ਦਸ ਕਿਲੋ ਤਿਆਰ ਹੋ, ਦਿਨ ਪੰਦਰਾਂ ਸੋਲਾਂ ਆਏ ਸੂਈ ਨੂੰ ਸ਼ਾਇਦ ਮਗਰ ਜੋ।
ਹੁਣ ਆ ਜਿਹੜੀ ਜੇ? ਠੀਕ ਹੈ, ਦਿਨ ਵੱਧ ਵੀ ਹੋ ਸਕਦੇ ਆ ਥੋੜੇ, ਉਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਇਹ ਬਾਈ ਭਾਈ ਕੱਦ ਕਾਠ ਚੰਗਾ ਜੇ ਵੈੜ ਦਾ। ਇਹ ਵੀ ਯਾਰ ਭਾਈ ਆ ਠੰਡੀ ਸੀਲ ਜੇ ਵੈੜ, ਇਦਾਂ ਵਿਖਾ ਦਿੰਦੇ ਚਵਾ।
ਠੀਕ ਹੈ, ਇਹ ਠੰਡੀ ਧੀਰੀ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਭਾਈ ਆ ਚੋਣ ਚਾਣ ਵੀ ਭੋਲੀ ਜੇ ਵੈੜ।
ਕਿੰਨਾ ਦੁੱਧ ਉਤਰਿਆ ਇਹਦੇ ਕੋਲ ਪੱਕਾ?
ਦੁੱਧ ਭਾਈ ਦਸ ਕਿਲੋ ਤਿਆਰ ਹੋ ਗਏ ਥੱਲੇ ਵੀ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੀਏ ਅਠਾਈ ਹਜ਼ਾਰ ਦੇ ਦਈਏ।
ਇਹਦਾ ਕੋਈ ਕਰਦੀ ਹੈ ਮਾਨਤਾ ਹੋਰ।
ਦੋ ਹਜ਼ਾਰ ਛੋੜ ਭਾਈ ਛੱਬੀ ਹਜ਼ਾਰ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਦੇ।
ਪੰਜੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਦੁੱਧ ਭਾਜੀ ਦਸ ਕਿਲੋ ਹੋਊਗਾ।
ਕਿੰਨਾ ਦੁੱਧ ਪੱਕਾ ਚਵਾ ਦੋਗੇ ਕਰ ਜਿਹੜਾ ਚਵਾ ਦੋਗੇ ਕਰੋ ਹਨਾ?
ਹਾਂਜੀ, ਆਹ ਵੱਛਾ ਇਹਦਾ ਭਾਜੀ।
ਤੇ ਆਹ ਬੱਚਾ ਆਪਣੇ ਸਮਝਣਾ ਕੋਈ ਵੇਖ ਲੇ।
ਹਾਂਜੀ, ਇਹ ਦੁੱਧ ਭਾਈ ਦਸ ਲੀਟਰ ਵਾਲੀ ਜੋ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੀ? ਇਹ ਗੱਭਣ ਆ ਹਨਾ?
ਇਹ ਗੱਬਣ ਭਾਈ ਹਫਤਾ ਲੈ ਜੂ ਬੈਠ, ਜਰਸੀ ਕ੍ਰੋਸ ਜੋ। ਬਾਕੀ ਵੀਰ ਜੀ ਇਹਨੇ ਤਾਜੀ ਸੂਣਾ, ਸਾਰੀ ਗਰਮੀਆਂ ਨੇ ਦੁੱਧ ਚਵਾਈ ਜਾਣਾ ਜੋ। ਬਸ ਹਫਤਾ ਖੜਦੀ ਜੋ ਬੈਠ।
ਆ ਜੋ ਲੈ ਆਓ।
ਹਾਂ, ਤੁਹਾਨੂੰ ਵਿਖਾ ਦੋ ਬਾਕੀ।
ਬਾਕੀ ਭਾਜੀ ਇਹ ਵੀ ਠੰਡੀ ਸੀਲ ਜੋ ਵੈੜ, ਹਫਤਾ ਲੈ ਜੂਗੀ, ਥਾਂ ਤੁਹਾਨੂੰ ਵਿਖਾ ਦਿਓ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਪੰਜੀ ਹਜ਼ਾਰ ਕਰਦੇ ਜੋ, ਦੋ ਹਜ਼ਾਰ ਛੋਟ ਭਾਜੀ ਤੇਈ ਹਜ਼ਾਰ ਦੇ ਦਾਂਗੇ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਈ ਦਸ ਕਿਲੋ ਚਵਾਈ ਜਾਣਾ ਇਹਨੇ ਸਾਰੀ ਗਰਮੀਆਂ।
ਠੀਕ ਠੀਕ ਹੈ।
ਹਾਂਜੀ, ਹੋਰ ਭਾਈ ਸੋਇਆ ਸੋਇਆ ਮਾਲ ਆਪਣੀ ਚੈੱਕ ਬਾਤ ਤਸੱਲੀ ਕਰਕੇ ਖੜੋ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ।
ਹਾਂਜੀ।
ਬਾਕੀ ਆ ਸੂਈਆਂ ਸਵਾਈਆਂ ਵਾ, ਇੱਥੇ ਆਪਣੀ ਤਸੱਲੀ ਕਰਕੇ ਖੜੋ, ਨਾ ਕੋਈ ਤੁਹਾਨੂੰ ਗੱਲ ਰਵੇ ਤੇ ਨਾ ਕੋਈ ਸਾਨੂੰ ਰਵੇ।